ਹੋਰ ਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਜੀ? ਮੈਂ ਸੁੱਖੀ ਟਿਵਾਣਾ, ਟਿਵਾਣਾ ਸੀਡ ਸਟੋਰ ਤੋਂ, ਤੇ ਤੁਸੀਂ ਦੇਖ ਰਹੇ ਹੋ ਆਪਣਾ YouTube channel Kheti Info। ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਨੇ ਗੱਲ ਕਰਨੀ ਹੈ, ਇੱਕ ਝੋਨੇ ਦੀ ਵੈਰਾਈਟੀ ਹੈਗੀ ਹੈ Supreme ਇੱਕ ਸੌ ਦਸ। ਇਸ ਵਾਰ ਕਿਸਾਨ ਵੀਰਾਂ ਦੇ ਵਿੱਚ ਕਾਫੀ ਜ਼ਿਆਦਾ ਘਬਰਾਹਟ ਜਿਹੜੀ ਹੈਗੀ ਉਹ ਦੇਖੀ ਜਾ ਰਹੀ ਹੈ ਸੋਸ਼ਲ ਮੀਡੀਆ ਤੇ, ਕਿਉਂਕਿ ਸਵਾਲ ਉੱਠ ਰਹੇ ਨੇ ਕਿ ਇਹ ਝੋਨਾ ਜਿਹੜਾ ਹੈਗਾ ਤੇ ਦੂਜੇ ਝੋਨੇ ਦੇ ਮੁਕਾਬਲੇ ਜਿਹੜੀ ਗਰੋਥ ਜਿਹੜੀ ਹੈਗੀ ਹੈ ਉਹ ਸਲੋ ਕਰ ਰਿਹਾ ਹੈ, ਕਿ ਓਨਾ ਜ਼ਿਆਦਾ ਬੂਟਾ ਵਗੈਰਾ ਜਿਹੜਾ ਹੈਗਾ ਇਹਨੇ ਨਹੀਂ ਕੀਤਾ ਜਿੰਨਾ ਆਮ ਝੋਨੇ ਦੀਆਂ ਵੈਰਾਈਟੀਆਂ ਜਿਹੜੀਆਂ ਹੈਗੀਆਂ ਨੇ, ਜਿਹੜੀਆਂ ਇਹਦੇ ਨਾਲ ਲੱਗੀਆਂ ਹੋਈਆਂ ਨੇ, ਤੇ ਓਨਾ ਇਹ ਗਰੋਥ ਇਹ ਨਹੀਂ ਕਰ ਰਹੀ। ਤੇ ਇਹ ਗੱਲ ਬਿਲਕੁਲ ਸਹੀ ਵੀ ਹੈਗੀ ਹੈ। ਇਹ ਜਿਹੜਾ ਆਪਾਂ ਦੇਖ ਰਹੇ ਹਾਂ ਖੇਤ, ਇਹ ਇੱਕ ਮਹੀਨੇ ਦੀ ਫਸਲ ਹੋ ਚੁੱਕੀ ਹੈ। ਬਾਈ ਜੂਨ ਦਾ ਝੋਨਾ ਇਹ ਲੱਗਿਆ ਹੋਇਆ ਹੈ ਤੇ ਅੱਜ ਆਪਾਂ ਇੱਕੀ ਜੁਲਾਈ ਨੂੰ ਇਹ ਵੀਡੀਓ ਜਿਹੜੀ ਹੈਗੀ ਆ ਬਣਾ ਰਹੇ ਹਾਂ। ਤਾਂ ਦੇਖ ਸਕਦੇ ਹੋ ਤੁਸੀਂ ਕਿ ਇੱਕ ਮਹੀਨੇ ਦੀ ਫਸਲ ਜਿਹੜੀ ਹੈਗੀ ਹੈ ਇਹ ਨਹੀਂ ਲੱਗ ਰਹੀ ਹੈਗੀ। ਜੇ ਆਪਾਂ ਕੰਪੇਅਰ ਕਰਦੇ ਹਾਂ ਜਿਵੇਂ ਪੂਸਾ ਚੁਤਾਲੀ ਵਗੈਰਾ ਦੇ ਨਾਲ ਜਾਂ ਕੋਈ ਪੀ ਆਰ ਇੱਕ ਸੌ ਇੱਕੀ, ਪੀ ਆਰ ਇੱਕ ਸੌ ਅਠਾਈ ਜਾਂ ਪੀ ਆਰ ਇੱਕ ਸੌ ਉਨੱਤੀ ਜਿਹੜੀ ਹੈਗੀ ਹੈ, ਉਨੀ ਇਹ ਗਰੋਥ ਜਿਹੜੀ ਹੈਗੀ ਹੈ ਨਹੀਂ ਦਿਖਾ ਰਹੀ। ਤੇ ਦੂਜੀ ਗੱਲ ਹੈਗੀ ਹੈ ਕਿ ਇਹਦੇ ਪੱਤੇ ਜਿਹੜੇ ਹੈਗੇ ਆ ਉਹ ਵੀ ਥੋੜ੍ਹੇ ਜਿਹੇ ਪੀਲੇ ਬਣਦੇ ਨੇ, ਕਿ ਨੋਕਾਂ ਜਿਹੜੀਆਂ ਹੈਗੀਆਂ ਨੇ ਆਪਾਂ ਦੇਖ ਸਕਦੇ ਹਾਂ ਇਹ ਥੋੜ੍ਹੀਆਂ ਜਿਹੀਆਂ ਪੀਲੀਆਂ ਹੈਗੀਆਂ ਨੇ ਇਹਦੀਆਂ। ਤਾਂ ਦੇਖੋ, ਇਹ ਵੈਰਾਈਟੀ ਜਿਹੜੀ ਹੈਗੀ ਆ ਆਪਣੇ ਕੋਲ ਪਿਛਲੇ ਸਾਲ ਵੀ ਇਹ ਲਾਈ ਹੋਈ ਸੀਗੀ, ਤੇ ਇਹ ਵੈਰਾਈਟੀ ਦਾ ਇਹ ਇੱਕ ਕਰੈਕਟਰ ਹੈਗਾ ਕਿ ਪਹਿਲੇ ਪੈਂਤੀ ਚਾਲੀ ਤੱਕ ਦਿਨਾਂ ਤੱਕ ਇਹ ਇੱਦਾਂ ਲੱਗਦਾ ਹੈ ਕਿ ਗਰੋਥ ਜਿਹੜੀ ਹੈਗੀ ਆ ਇਹ ਪ੍ਰੋਪਰ ਤਰੀਕੇ ਨਾਲ ਨਹੀਂ ਕਰ ਰਹੀ, ਤੇ ਪਰ ਉਸ ਤੋਂ ਬਾਅਦ ਇਹ ਜਿਹੜੀ ਗਰੋਥ ਹੈਗੀ ਹੈ ਆਪਣੇ ਆਪ ਕਰ ਜੂਗੀ ਤੇ ਸਾਰੀ ਜਿਹੜੀ ਹੈਗੀ ਹੈ ਰਿਕਵਰੀ ਕਰ ਜਾਣੀ ਹੈ ਇਸ ਵੈਰਾਈਟੀ ਨੇ। ਤੇ ਵੀਡੀਓ ਆਪਾਂ ਇਸੇ ਕਰਕੇ ਬਣਾ ਰਹੇ ਹਾਂ ਕਿ ਕਈ ਵੀਰ ਵੈਸੇ ਘਬਰਾ ਰਹੇ ਨੇ ਕਿ ਯਾਰ ਕੀ ਇਹਦੇ ਵਿੱਚ ਪਾਈਏ ਕਿ ਇਹ ਗਰੋਥ ਕਰ ਜਾਵੇ। ਤਾਂ ਮੈਂ ਤੁਹਾਨੂੰ ਦੱਸ ਰਿਹਾ ਕਿ ਨੋਰਮਲ ਜਿਹੜੀ ਖੁਰਾਕ ਹੈਗੀ ਹੈ ਆਪਣੀ, ਜਿੰਨੀ ਵੀ ਆਪਾਂ ਆਪਣੇ ਖੇਤ ਦੇ ਵਿੱਚ ਪਾਉਣੇ ਆ, ਤੁਸੀਂ ਅਗਰ ਮੰਨ ਲਓ ਪੂਸਾ ਚੁਤਾਲੀ ਜਿਹੜਾ ਝੋਨਾ ਹੈਗਾ ਇਹ ਪਹਿਲਾਂ ਲੱਗਦਾ ਰਿਹਾ ਹੈ, ਅਗਰ ਤੁਸੀਂ ਕਿਸੇ ਖੇਤ ਦੇ ਵਿੱਚ ਤਿੰਨ ਗੱਟੇ ਪਾਉਂਦੇ ਸੀਗੇ ਤਾਂ ਇਹਨੂੰ ਵੀ ਤੁਸੀਂ ਤਿੰਨ ਗੱਟੇ ਪਾ ਸਕਦੇ ਹੋ। ਕਿਸੇ ਖੇਤ 'ਚ ਤੁਸੀਂ ਢਾਈ ਗੱਟੇ ਪਾਉਂਦੇ ਸੀ ਤਾਂ ਇਹਨੂੰ ਵੀ ਤੁਸੀਂ ਢਾਈ ਗੱਟੇ ਪਾ ਸਕਦੇ ਹੋ। ਤੇ ਇਹਨੂੰ ਉਸ ਤੋਂ ਬਾਅਦ ਛੱਡ ਦਿਓ, ਇਹਨੂੰ ਇਹ ਨਾ ਦੇਖੋ ਕਿ ਆਪਾਂ ਇਹਦੇ ਵਿੱਚ ਹੋਰ ਕੋਈ ਗਰੋਥ ਪ੍ਰਮੋਟਰ ਲਿਆ ਲਿਆ ਕੇ ਪਾਈਏ ਤੇ ਜਾਂ ਆਪਾਂ ਯੂਰੀਆ ਵਗੈਰਾ ਹੈਗਾ ਜਿਹੜਾ ਜ਼ਿਆਦਾ ਪਾਈਏ। ਹਾਂ, ਅਗਰ ਆਪਾਂ ਨੇ ਕੋਈ ਜ਼ਿੰਕ ਵਗੈਰਾ ਜਾਂ ਪੋਟਾਸ਼ ਜਿਹੜੀ ਹੈਗੀ ਹੈ ਉਹ ਪਾਉਣੀ ਹੈਗੀ ਹੈ ਆਪਾਂ ਆਪਣੇ ਖੇਤਾਂ ਦੇ ਵਿੱਚ, ਉਹ ਆਪਾਂ ਪਾ ਸਕਦੇ ਹਾਂ ਨੋਰਮਲ ਝੋਨੇ ਦੀ ਤਰ੍ਹਾਂ, ਤੇ ਕੋਈ ਇਹਨੂੰ ਖਾਸ ਟਰੀਟਮੈਂਟ ਦੇਣ ਦੀ ਕੋਈ ਲੋੜ ਨਹੀਂ ਹੈਗੀ।
ਇਸ ਵੈਰਾਈਟੀ ਨੂੰ, ਕਿਉਂਕਿ ਅਗਰ ਆਪਾਂ ਇਹਦੇ ਵਿੱਚ ਹੁਣ ਜ਼ਿਆਦਾ ਕੋਈ ਗਰੋਥ ਪ੍ਰਮੋਟਰ ਲਿਆ ਕੇ ਸਿੱਟਣ ਦੀ ਕੋਸ਼ਿਸ਼ ਕਰਾਂਗੇ ਤੇ ਜਾਂ ਆਪਾਂ ਯੂਰੀਆ ਹੋਰ ਜ਼ਿਆਦਾ ਪਾਵਾਂਗੇ ਲੋੜ ਤੋਂ ਜ਼ਿਆਦਾ, ਤਾਂ ਆਪਣਾ ਇਹਦੇ ਨਾਲ ਵੈਸੇ ਤਾਂ ਇੱਕ ਨੁਕਸਾਨ ਹੋਊਗਾ ਕਿ ਆਪਣੇ ਪੈਸੇ ਜ਼ਿਆਦਾ ਲੱਗਣਗੇ, ਤੇ ਦੂਜਾ ਨੁਕਸਾਨ ਆਪਣਾ ਇਹ ਹੋਊਗਾ ਇਹਦੇ ਵਿੱਚ ਕਿ ਫਸਲ ਜਿਹੜੀ ਹੈਗੀ ਆ ਉਹ ਖਰਾਬ ਹੋ ਜੂਗੀ, ਪਰਾਲ ਬਣ ਜੂਗਾ ਇਹਦਾ। ਕਿਉਂਕਿ ਜਦੋਂ ਇਹਨੇ ਆਪਣੀ ਗਰੋਥ ਕਰਨੀ ਹੈ, ਫਿਰ ਉਹ ਜਿਹੜਾ ਆਪਾਂ ਨੇ ਹੁਣ ਐਕਸਟਰਾ ਇਹਦੇ ਵਿੱਚ ਮਟੀਰੀਅਲ ਕੋਈ ਸਿੱਟਿਆ ਹੋਊਗਾ ਤਾਂ ਉਹ ਵੀ ਆਪਣਾ ਰੰਗ ਦਿਖਾਊਗਾ, ਤੇ ਇਹਨੇ ਜਿਹੜੀ ਆਪਣੀ ਟਾਈਮ ਤੇ ਗਰੋਥ ਕਰਨੀ ਆ ਉਹ ਵੀ ਇਹ ਕਰੂਗੀ, ਤਾਂ ਕਰਕੇ ਇਹ ਪਰਾਲ ਬਣ ਜੂਗਾ, ਇਹਦੇ ਚੋਂ ਫਿਰ ਝਾੜ ਘਟਣ ਦੀ ਜ਼ਿਆਦਾ ਸੰਭਾਵਨਾ ਹੈਗੀ ਹੈ। ਤੇ ਇਹ ਪਿਛਲੇ ਸਾਲ ਦੇ ਤਜਰਬੇ ਦੇ ਆਧਾਰ ਤੇ ਮੈਂ ਗੱਲ ਕਰ ਰਿਹਾ ਕਿ ਪਿਛਲੇ ਸਾਲ ਵੀ ਇਹ ਵੈਰਾਈਟੀ ਇਸੇ ਤਰ੍ਹਾਂ ਜਿਹੜੀ ਹੈਗੀ ਹੈ ਗਰੋਥ ਹੋਈ ਸੀ ਇਹਦੀ, ਕਿ ਪਹਿਲਾਂ ਐਵੇਂ ਲੱਗ ਰਿਹਾ ਸੀਗਾ ਕਿ ਇਹ ਤਾਂ ਗਰੋਥ ਹੀ ਨਹੀਂ ਕਰ ਰਹੀ, ਤੇ ਬਾਅਦ ਦੇ ਵਿੱਚ ਬਿਲਕੁਲ ਸਹੀ ਇਹਨੇ ਗਰੋਥ ਕਰ ਲਈ ਸੀਗੀ। ਤੇ ਆਪਾਂ ਵੀਹ ਕੁ ਦਿਨਾਂ ਤੱਕ ਜਾਂ ਵੀਹ ਪੱਚੀ ਦਿਨਾਂ ਤੱਕ ਇਹਦੀ ਦੁਬਾਰਾ ਵੀਡੀਓ ਬਣਾਵਾਂਗੇ। ਇਹ ਦੇਖ ਸਕਦੇ ਆਪਾਂ, ਇਸ ਚੀਜ਼ ਦੀ ਨਿਸ਼ਾਨੀ ਰੱਖ ਲਾਂਗੇ ਕਿ ਇੱਥੋਂ ਹੀ ਆਪਾਂ ਇਹਦੀ ਵੀਡੀਓ ਜਿਹੜੀ ਹੈਗੀ ਸ਼ੂਟ ਕਰਾਂਗੇ ਤੇ ਫਿਰ ਦੇਖਾਂਗੇ ਕਿ ਹੁਣ ਤੇ ਉਹਦੇ ਮੁਕਾਬਲੇ ਦੇ ਵਿੱਚ ਕਿੰਨਾ ਫਰਕ ਪੈ ਚੁੱਕਿਆ ਹੈ। ਤੇ ਜੇ ਮੈਂ ਇਸ ਝੋਨੇ ਦੀ ਆਪਾਂ ਗੱਲ ਕਰੀਏ ਤਾਂ ਤਿੰਨ ਬੈਗ ਇਹਨੂੰ ਯੂਰੀਏ ਦੇ ਪੈ ਚੁੱਕੇ ਨੇ, ਤੇ ਬਾਕੀ ਜਿੰਕ ਜਿਹੜੀ ਹੈਗੀ ਹੈ ਦਸ ਕਿਲੋ ਤੇਤੀ ਪਰਸੈਂਟ ਵਾਲੀ ਉਹ ਪੈ ਚੁੱਕੀ ਹੈ, ਤੇ ਜਿੰਨਾ ਕੁ ਆਪਾਂ ਪੋਟਾਸ਼ ਪਾਉਣਾ ਪੋਟਾਸ਼ ਪੈ ਚੁੱਕਿਆ ਇਹਨੂੰ, ਕਿਉਂਕਿ ਪੋਟਾਸ਼ ਆਪਾਂ ਨੀਚੇ ਵੀ ਥੋੜ੍ਹਾ ਜਿਹਾ ਪਾਉਂਦੇ ਹਾਂ ਤੇ ਅੱਗੇ ਆਪਾਂ ਸਪਰੇਅ ਵੀ ਇੱਕ ਕਰਦੇ ਹੁੰਦੇ ਹਾਂ, ਚਾਹੇ ਤੇਰਾਂ ਜ਼ੀਰੋ ਪੰਤਾਲੀ ਜਾਂ ਜ਼ੀਰੋ ਬਵੰਜਾ ਚੌਂਤੀ ਵਗੈਰਾ ਆਪਾਂ ਕਰੀਏ, ਤੇ ਉਹ ਆਪਾਂ ਚਲੋ ਅੱਗੇ ਵੀਡੀਓ ਫਿਰ ਦੁਬਾਰੇ ਬਣਾ ਲਵਾਂਗੇ। ਤੇ ਯੂਰੀਏ ਦੇ ਇਹਨੂੰ ਤਿੰਨ ਗੱਟੇ ਜਿਹੜੇ ਹੈਗੇ ਉਹ ਪੈ ਚੁੱਕੇ ਨੇ। ਜਿਹੜੇ ਪਹਿਲਾਂ ਇਹਦੇ 'ਚ ਵੈਰਾਈਟੀ ਹੁੰਦੀਆਂ ਨੇ ਖੇਤ ਦੇ ਵਿੱਚ, ਉਹਨੂੰ ਵੀ ਆਪਾਂ ਤਿੰਨ ਕੁ ਗੱਟੇ ਯੂਰੀਏ ਦੇ ਪਾਉਣੇ ਆ। ਤੇ ਹੁਣ ਆਪਾਂ ਇਹਨੂੰ ਹੋਰ ਕੋਈ ਐਕਸਟਰਾ ਖੁਰਾਕ ਨਹੀਂ ਦੇਵਾਂਗੇ, ਤੇ ਤੁਸੀਂ ਖੁਦ ਹੀ ਦੇਖ ਸਕੋਗੇ ਕਿ ਇਹਨੇ ਕਿੰਨੀ ਗਰੋਥ ਉਸ ਤੋਂ ਬਾਅਦ ਕੀਤੀ ਹੈ। ਤੇ ਹੋਰ ਵੀ ਤੁਸੀਂ ਕਿਸਾਨ ਵੀਰਾਂ ਦੇ ਨਾਲ ਇਸ ਜਾਣਕਾਰੀ ਨੂੰ ਸਾਂਝਾ ਕਰ ਸਕਦੇ ਹੋ, ਵੀਡੀਓ ਸ਼ੇਅਰ ਕਰ ਸਕਦੇ ਹੋ, ਕਿਉਂਕਿ ਲੋਕਾਂ ਨੂੰ ਬਹੁਤ ਜ਼ਿਆਦਾ ਘਬਰਾਹਟ ਹੋ ਰਹੀ ਹੈ ਕਿਸਾਨ ਵੀਰਾਂ ਨੂੰ ਕਿ ਇਹ ਵੈਰਾਈਟੀ ਨੇ ਇਸ ਵਾਰ ਕਿਤੇ ਕੋਈ ਘਾਟਾ ਹੀ ਨਾ ਦੇ ਦੇਵੇ। ਤੇ ਝਾੜ ਇਹਦਾ ਠੀਕ ਹੈ, ਵੈਰਾਈਟੀ ਪਰ ਇਹ ਪ੍ਰਾਈਵੇਟ ਹੈਗੀ ਹੈ, ਕਿਸੇ ਯੂਨੀਵਰਸਿਟੀ ਦੀ ਵੈਰਾਈਟੀ ਨਹੀਂ ਹੈਗੀ, ਇਹ ਪ੍ਰਾਈਵੇਟ ਵੈਰਾਈਟੀ ਹੈ। ਤੇ ਚੰਗਾ ਝਾੜ ਹੈ, ਠੀਕ ਹੈ ਝਾੜ ਇਹਦਾ, ਮਾੜੀ ਵੈਰਾਈਟੀ ਨਹੀਂ ਕਹਿ ਸਕਦੇ ਇਹਨੂੰ। ਬਸ ਇਹਦਾ ਕਰੈਕਟਰ ਹੀ ਹੈ ਇਹ ਕਿ ਇਹ ਪਹਿਲਾਂ ਸ਼ੁਰੂ ਦੇ ਵਿੱਚ ਗਰੋਥ ਜਿਹੜੀ ਹੈਗੀ ਉਨੀ ਨਹੀਂ ਕਰਦੀ ਹੈਗੀ। ਤੇ ਪੀਲਾਪਣ ਅਗਰ ਜ਼ਿਆਦਾ ਆ ਰਿਹਾ ਤੁਹਾਡੇ ਖੇਤ ਦੇ ਵਿੱਚ, ਉਹ ਤੁਸੀਂ ਦੇਖ ਸਕਦੇ ਹੋ ਕਿ ਆਪਣੀ ਕੋਈ ਅਗਰ ਜਿੰਕ ਜਾਂ ਲੋਹੇ ਦੀ ਘਾਟ ਆ ਰਹੀ ਹੈ ਤਾਂ ਤੁਸੀਂ ਸਪਰੇਅ ਕਰ ਸਕਦੇ ਹੋ। ਤੇ ਜੇ ਮਾੜੇ ਮੋਟੇ ਪੱਤੇ ਪੀਲੇ ਨੇ, ਉਹਦੇ ਤੋਂ ਘਬਰਾਉਣ ਦੀ ਕੋਈ ਜ਼ਰੂਰਤ ਹੈ ਨਹੀਂ। ਸੋ ਠੀਕ ਹੈ ਜੀ, ਅਗਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਫਿਰ ਇਹਦੇ ਬਾਰੇ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ ਸਾਰਿਆਂ ਦਾ।